ਸਰ, ਮੇਰਾ ਸੰਦੀਪ ਹੈ ਜੀ, ਮੇਰਾ ਬੇਟਾ ਸੈਕਿੰਡ ਵਿੱਚ ਪੜ੍ਹਦਾ BIPS school ਦੇ ਵਿੱਚ। ਪਹਿਲਾਂ ਤਾਂ ਮੈਂ ਇੱਕ ਪੰਜਾਬ ਸਰਕਾਰ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਇਹ ਦਿਨ ਦੇਖਣ ਵਾਸਤੇ ਸਾਨੂੰ ਉਰੇ ਅਸੀਂ ਚੁਣਿਆ ਤੁਹਾਨੂੰ? ਵੀ ਹਰ ਵਕਤ ਕਦੇ ਸੜਕਾਂ ਦੇ ਉੱਤੇ ਐਕਸੀਡੈਂਟ ਦੇਖ ਰਹੇ ਹਾਂ, ਲੁੱਟਾਂ ਖੋਹਾਂ ਦੇਖ ਰਹੇ ਹਾਂ, ਇੱਧਰ ਸਕੂਲ 'ਚ ਸਾਡੀਆਂ ਲੁੱਟਾਂ ਖੋਹਾਂ ਹੋ ਰਹੀਆਂ। ਬਸ ਚੁੱਪ ਕਰਕੇ ਬੈਠੇ ਰਹੋ, ਬਸ ਲੋਕਾਂ ਨਾਲ ਜਿਵੇਂ ਹੋ ਰਿਹਾ ਚੱਲੀ ਜਾਂਦੋ। ਪਟਿਆਲੇ ਦਾ ਇੱਕ ਵਾਰ ਆ ਕੇ ਹਾਲ ਤਾਂ ਦੇਖੋ। ਆ ਸਕੂਲ ਤੋਂ ਜਦੋਂ ਛੁੱਟੀ ਹੁੰਦੀ ਹੈ, ਇੰਨੇ ਇੰਨੇ 8-8 10-10 ਸਾਂਡੇ ਬਾਹਰ ਸੜਕਾਂ 'ਤੇ ਘੁੰਮਦੇ ਆ। ਅੱਜ ਦੀ ਗੱਲ ਇਹ ਹੈ ਜੀ, ਇਹਨਾਂ ਨੇ ਇਹ ਤਾਂ ਰੋਜ਼ ਹੀ ਪਰੇਸ਼ਾਨ ਕਰਦੇ ਆ। ਬੱਚੇ ਦਾ ਪੇਪਰ ਸੀਗਾ ਅੱਜ, ਇਹ ਕਹਿੰਦੇ ਵੀ ਯੂਨੀਫਾਰਮ ਇਹਨੇ ਦੂਸਰੀ ਨਹੀਂ ਪਾਈ ਵੀ, ਇਸ ਕਰਕੇ ਇਹਨੂੰ ਸਕੂਲ ਤੋਂ ਬਾਹਰ ਬਿਠਾਤਾ ਵੀ ਆ ਕੇ ਲੈ ਜਾਓ ਆਪਣੇ ਬੱਚੇ ਨੂੰ ਘਰ। ਵੀ ਅਸੀਂ ਕੰਮ 'ਤੇ ਗਏ ਹਾਂ, ਕਿਤੇ ਜਾਣਾ ਬੰਦਾ, ਕਮਾਈ ਦਾ ਤਾਂ ਸਾਧਨ ਸਾਡਾ ਇਹੀ ਹੈ ਵੀ ਅਸੀਂ ਕਮਾਵਾਂਗੇ ਤਾਂ ਸਕੂਲਾਂ ਨੂੰ ਖਰਚੇ ਦੇਵਾਂਗੇ। ਵਿਹਲਾ ਕਰਕੇ ਰੱਖਿਆ ਹੋਇਆ ਸਾਨੂੰ ਸਾਰੇ, ਜਿੰਨੇ ਪੇਰੈਂਟਸ ਹੈ ਸਭ ਵਿਹਲੇ ਬਿਠਾ ਰੱਖਿਆ ਵੀ ਬੇਵਕੂਫ ਹੈ ਇਹ ਸਾਰੇ। ਇਹ ਪੜ੍ਹੇ ਲਿਖੇ ਬੰਦੇ ਸਾਰੇ ਬੇਵਕੂਫ ਹੈ ਇਹ ਆਪ। ਇਹ ਸਹੀ ਹੈ, ਅਸੀਂ ਗਲਤ ਆ ਸਾਰੇ। 20-20 ਰੁਪਏ ਵਾਲੇ I card ਇਹ 300-300 ਰੁਪਏ ਦੇ ਲਗਾਉਂਦੇ ਆ, ਧੱਕੇ ਨਾਲ ਦਿੰਦੇ ਆ, ਪੇਰੈਂਟਸ ਵੀ ਪਾਉਣ, ਬੱਚੇ ਵੀ ਪਾਉਣ। 20 ਰੁਪਏ ਦਾ I card ਮੈਂ ਬਣਾਉਣ ਨੂੰ ਤਿਆਰ ਆ ਸਾਰੇ ਸਕੂਲਾਂ ਦਾ, ਜਿੰਨੇ ਵੀ ਸਕੂਲ ਹੈ ਪੇਰੈਂਟਸ ਇਹ 300-300 ਰੁਪਏ ਦੇ ਲਗਾਉਂਦੇ ਆ। 50 ਰੁਪਏ ਦਾ ਪੀਜ਼ਾ ਬਾਲਟੀ ਇਹ 100-100 ਰੁਪਏ ਦਾ ਵੇਚਦੇ ਆ। 1300-1300 ਰੁਪਏ ਦੇ ਇਹ ਐਨੂਅਲ ਫੰਕਸ਼ਨ ਕਰਕੇ ਚਾਹ ਮੱਠੀ ਖਿਲਾ ਕੇ ਘਰ ਨੂੰ ਤੋਰ ਦਿੰਦੇ ਆ ਬੱਚੇ ਨੂੰ। ਕਿਆ ਅਸੀਂ ਕਸਾਈ ਆ ਯਾਰ? ਕਮਾਲ ਹੈ, ਮਿਹਨਤ ਮਜ਼ਦੂਰੀ ਦੇ ਪੈਸੇ ਆ। ਪੰਜਾਬ ਸਰਕਾਰ ਕੰਨ ਖੋਲ ਕੇ ਸੁਣ ਲਓ, 2027 ਦੇ ਵਿੱਚ ਤੁਹਾਡਾ ਪੱਤਾ ਸਾਫ਼ ਹੈ ਜੇ ਤੁਸੀਂ ਇਹਨਾਂ ਤੇ ਐਕਸ਼ਨ ਨਾ ਲਿੱਤਾ। ਪਲੀਜ਼ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ, ਹਰੇਕ ਸਕੂਲ ਤੇ ਐਕਸ਼ਨ ਲਓ, ਇਕੱਲਾ ਬੀਪਸ ਨਹੀਂ, ਜਿੱਥੇ ਜਿੱਥੇ ਨਜਾਇਜ਼ ਹੋ ਰਹੀ ਹੈ ਸਾਰੇ ਪਾਸੇ ਖੜੋ ਉਹਨਾਂ ਨਾਲ, ਹਰ ਪੇਰੈਂਟਸ ਨਾਲ ਖੜੋ, ਅਸੀਂ ਵੀ ਤੁਹਾਡੇ ਨਾਲ ਖੜਾਂਗੇ।
ਮੇਰਾ ਨਾਮ ਜੀ ਈਸ਼ੂ ਗਿੱਲ ਹੈ। ਮੇਰੀ ਬੇਟੀ ਭੁਪਿੰਦਰਾ ਇੰਟਰਨੈਸ਼ਨਲ ਸਕੂਲ 'ਚ ਪੜ੍ਹਦੀ ਹੈ ਜੀ। ਅੱਜ ਉਹਦਾ ਪੇਪਰ ਸੀ, ਐਗਜ਼ਾਮ ਸੀਗਾ, 8:30 ਸ਼ੁਰੂ ਹੋਣਾ ਸੀਗਾ, ਪਰ ਨਾ ਦਿਮਾਗ ਤੇ ਬੋਝ ਹੋਣ ਕਰਕੇ ਬੱਚੇ ਦੇ ਵਿਚਾਰਾ 4:30 ਦਾ ਉੱਠ ਕੇ ਪੜ੍ਹ ਰਿਹਾ ਸੀ, ਮੈਂ ਉਹਨੂੰ ਪੜ੍ਹਾ ਰਹੀ ਸੀ, ਮੇਰੇ ਦਿਮਾਗ 'ਚੋਂ ਸਲਿੱਪ ਕਰ ਗਿਆ ਵੀ ਅੱਜ ਹਾਊਸ ਡਰੈਸ ਪਾਣੀ ਹੈ। ਅਸੀਂ ਉਸ ਨੂੰ ਸਕੂਲ ਯੂਨੀਫਾਰਮ ਦੇ ਵਿੱਚ, ਜਿਹੜੀ ਇਹਨਾਂ ਦੀ ਰੈਗੂਲਰ ਯੂਨੀਫਾਰਮ ਹੈ, ਅਸੀਂ ਉਸ ਸਕੂਲ ਯੂਨੀਫਾਰਮ, ਰੈਗੂਲਰ ਯੂਨੀਫਾਰਮ 'ਚ ਇਹਨੂੰ ਛੱਡ ਕੇ ਗਏ ਆ। ਇਹਨਾਂ ਦੇ ਪਿੱਛੇ ਸਾਨੂੰ ਫੋਨ ਆ ਗਿਆ ਵੀ ਤੁਹਾਡੇ ਬੱਚੇ ਨੂੰ ਅਸੀਂ ਪੇਪਰ 'ਚ ਨਹੀਂ ਬੈਠਣ ਦੇਵਾਂਗੇ ਜਦ ਤੱਕ ਤੁਹਾਡਾ ਬੱਚਾ ਹਾਊਸ ਡਰੈਸ ਨਹੀਂ ਪਾਏਗਾ। ਇਹ ਕਿਹੜੇ ਸੰਵਿਧਾਨ 'ਚ, ਇਹ ਕਿਹੜੀ ਬੁੱਕ ਰੂਲ 'ਚ, ਇਹ ਕਿਹੜੀ ਸਕੂਲ ਦੀ ਪਾਲਿਸੀ 'ਚ ਕਿੱਥੇ ਲਿਖਿਆ ਹੋਇਆ ਹੈ ਕਿ ਜੇ ਬੱਚਾ ਹਾਊਸ ਡਰੈਸ ਨਹੀਂ ਪਾਏਗਾ, ਉਹਨੂੰ ਪੇਪਰ 'ਚ ਨਹੀਂ ਬੈਠਣ ਦੇਣਗੇ? ਬੱਚੇ ਸਕੂਲ ਨੰਗੇ ਤਾਂ ਨਹੀਂ ਆਏ, ਆਏ ਤਾਂ ਸਕੂਲ ਯੂਨੀਫਾਰਮ ਦੇ ਵਿੱਚ ਹੈ, ਪ੍ਰੋਪਰ ਰੀਬਨ ਸਮੇਤ, ਸੌਕਸਿਸ ਸਮੇਤ ਸਕੂਲ ਯੂਨੀਫਾਰਮ 'ਚ ਹੀ ਆਏ ਹੈ। ਬਸ ਇੱਕ ਹਾਊਸ ਡਰੈਸ ਨਹੀਂ ਪਾਈ, ਉਹਦੇ ਕਰਕੇ ਕਹਿੰਦੇ ਪੇਪਰ 'ਚ ਨਹੀਂ ਬੈਠਣ ਦੇਵਾਂਗੇ। ਜਦੋਂ ਹੁਣ ਪੇਰੈਂਟਸ ਨੇ ਆ ਕੇ ਲੜਾਈ ਝਗੜਾ ਕੀਤਾ, ਹੰਗਾਮਾ ਕੀਤਾ, ਤੇ ਹੁਣ ਡਰੈਸਾਂ ਲੈ ਕੇ ਬੱਚਿਆਂ ਨੂੰ ਪੇਪਰ 'ਚ ਬਿਠਾਤਾ, ਔਰ ਜਿਹੜੇ ਬੱਚਾ ਦਾ 1 ਘੰਟਾ 1.5 ਘੰਟਾ ਖਰਾਬ ਹੋ ਗਿਆ, ਬੱਚੇ ਦਾ ਕੌਨਫੀਡੈਂਸ ਲੂਜ਼ ਕਰਤਾ। ਦੱਸੋ ਕਿੰਨੀ ਕਿੰਨੀ ਕਿੱਥੇ ਕਿੱਥੇ ਲਿਖਿਆ ਹੈ? ਕਿੰਨੀ ਗਲਤ ਗੱਲ ਹੈ ਜਿਹੜੇ ਬੱਚੇ ਨੂੰ ਮੈਂਟਲੀ ਹਰਾਸਮੈਂਟ ਕੀਤੀ, ਪੇਰੈਂਟਸ ਨੂੰ ਕੀਤੀ। ਅਸੀਂ ਗੱਡੀ ਭਜਾ ਕੇ ਆ ਰਹੇ ਹਾਂ, ਸਾਡੇ ਦੋ ਜਗ੍ਹਾ ਐਕਸੀਡੈਂਟ ਹੋਣ ਲੱਗਾ ਸੀ, ਇੱਕ ਤੇ ਐਂਗਲ ਵੱਜਿਆ, ਫਿਰ ਅੱਗੇ ਕੁੱਤਾ ਆਉਣ ਲੱਗਾ ਸੀਗਾ। ਇਹਨਾਂ ਦੇ ਸਕੂਲ ਵਾਲਿਆਂ ਦਾ ਕੁਝ ਨਹੀਂ ਜਾਣਾ ਸੀਗਾ।
ਦੱਸੋ, ਬੱਚਾ ਨੰਗਾ ਤਾਂ ਨਹੀਂ ਆਇਆ, ਸਕੂਲ ਯੂਨੀਫਾਰਮ ਦੇ ਵਿੱਚ ਹੀ ਆਇਆ, ਫਿਰ ਕੀ? ਆਪਣੀ ਵਾਰੀ ਇਹ ਜਦੋਂ ਮੈਸੇਜ ਕਰਦੇ ਆ ਨਾ, ਜਦ ਕਿ ਇਹਨਾਂ ਨੇ ਪਿਛਲੇ ਸਾਲ ਮੈਸੇਜ ਕੀਤਾ ਸੀ ਵੀ ਡਿਊਰਿੰਗ ਪੇਪਰਾਂ ਦੇ ਵਿੱਚ ਤੁਸੀਂ ਸਕੂਲ ਯੂਨੀਫਾਰਮ ਨਹੀਂ, ਹਾਊਸ ਡਰੈਸ ਨਹੀਂ ਪਾ ਕੇ ਆਣੀ। ਵਿੰਟਰਸ ਦੇ ਵਿੱਚ ਇਹ ਮੈਸੇਜ ਕਰ ਦਿੰਦੇ ਤੁਸੀਂ ਹਾਊਸ ਡਰੈਸ ਨਹੀਂ ਪਾ ਕੇ ਆਣੀ। ਫਿਰ ਕੀ ਹੋ ਗਿਆ ਜੇ ਬੱਚਾ ਪੇਪਰ, ਇੱਕ ਪੇਰੈਂਟ ਗਲਤ ਹੋ ਸਕਦਾ ਹੈ, ਐਗਜ਼ਾਮ ਚੱਲ ਰਹੇ, ਬੱਚੇ ਦੇ ਪ੍ਰੈਸ਼ਰ ਹੈ, ਪੇਰੈਂਟਸ ਦੇ ਪ੍ਰੈਸ਼ਰ ਹੈ। ਜੇ ਥਰਸਡੇ ਦਿਮਾਗ ਚੋਂ ਨਿਕਲ ਗਿਆ, ਹਾਊਸ ਡਰੈਸ ਨਹੀਂ ਪਾਈ, ਆਇਆ ਤਾਂ ਸਕੂਲ ਯੂਨੀਫਾਰਮ 'ਚ ਹੈ। ਤੁਸੀਂ ਬੱਚੇ ਨੂੰ ਕਿਉਂ ਮੈਂਟਲੀ ਹਰਾਸਮੈਂਟ ਕਰ ਰਹੇ? ਪੇਪਰ ਤਾਂ ਲਓ। ਤੁਸੀਂ ਪੇਪਰ ਨਹੀਂ ਲਿੱਤਾ, ਬੱਚੇ ਦਾ ਕੌਨਫੀਡੈਂਸ ਲੂਜ਼ ਹੋਏਗਾ। ਬੱਚੇ ਨੂੰ ਕਿੰਨੀ ਮੈਂਟਲੀ ਹਰਾਸਮੈਂਟ ਕੀਤੀ ਹੈ। ਹਾਂਜੀ,
ਹੁਣ ਅਗਲਾ ਸਟੈਪ ਕਿਵੇਂ ਕਾਰਵਾਈ?
ਅਗਲਾ ਸਟੈਪ ਅਸੀਂ ਡੀਸੀ ਮੈਡਮ ਕੋਲ ਸ਼ਿਕਾਇਤ ਕਰਾਂਗੇ, ਉਹ ਦੇਖਣ ਉਹਨਾਂ ਨੇ ਕੀ ਕਰਨਾ। ਬੱਚਿਆਂ ਨੂੰ ਕਲਾਸ ਚੋਂ ਬਾਹਰ ਕੱਢਤਾ, ਦੱਸੋ, ਸਿਰਫ ਇੱਕ ਯੂਨੀਫਾਰਮ ਪਿੱਛੇ, ਜਦ ਕਿ ਉਹਨੇ ਯੂਨੀਫਾਰਮ ਪਾਈ ਹੋਈ ਹੈ ਸਕੂਲ ਦੀ।
ਪ੍ਰਸ਼ਾਸਨ ਨੂੰ ਮਿਲਿਆ ਤੁਸੀਂ ਪ੍ਰਿੰਸੀਪਲ?
ਅਸੀਂ ਚੱਲ ਇਸ ਸਕੂਲ ਤੋਂ ਬਾਅਦ ਪੇਪਰ ਦੇਖ ਲਈਏ ਬੱਚੇ ਦਾ ਕਿਵੇਂ ਹੁੰਦਾ ਹੈ, ਤੇ ਪ੍ਰਿੰਸੀਪਲ ਮੈਡਮ ਨੂੰ ਮਿਲਿਆ, ਉਹਨਾਂ ਕੋਲ ਜਵਾਬ ਹੀ ਨਹੀਂ ਹੈ। ਉਹ ਕੋਈ ਜਵਾਬ ਹੀ ਨਹੀਂ ਦੇ ਰਹੇ, ਫੇਸ ਹੀ ਨਹੀਂ ਕਰ ਰਹੇ ਸਾਡਾ। ਉਹ ਤਾਂ ਉਹਨਾਂ ਪੇਰੈਂਟਸ ਦਾ ਫੇਸ ਕਰ ਰਹੇ ਆ ਜਿਹੜੇ ਉਹਨਾਂ ਕੋਲ ਦੱਬੇ ਪਏ ਆ, ਡਰੇ ਪਏ ਆ। ਜਿਹੜੇ ਸਾਡੇ ਵਰਗੇ ਪੇਰੈਂਟਸ ਉਹਨਾਂ ਨਾਲ ਜ਼ੁਬਾਨ ਲੜਾਉਂਦੇ ਆ, ਬੋਲਦੇ ਆ, ਉਹਨਾਂ ਅੱਗੇ ਉਹ ਬੋਲਦੇ ਨਹੀਂ।